DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਹਰਿਆਣਾ 'ਚ ਚੁਣਾਵੀ ਮੋਰਚਾ ਸੰਭਾਲ ਲਿਆ ਗਿਆ ਤੇ ਇਸੇ ਦੇ ਤਹਿਤ ਹਰਿਆਣਾ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ CM Kejriwal ਦੀ ਪਤਨੀ Sunita Kejriwal ਹਰਿਆਣਾ ਦੌਰੇ ਤੇ ਨੇ। 27 ਜੁਲਾਈ ਨੂੰ Sunita Kejriwal. ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 6812 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ 737 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ SSPs ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ, ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਡੋਰ ਵਿਧਾਨ ਸਭਾ ਦੀ ਰੈਲੀ ਨੂੰ ਸੰਬੋਧਨ ਕਰਨਗੇ। 28 ਜੁਲਾਈ ਨੂੰ ਗੜੀ ਸਾਪਲਾ, ਕਿਲੋਈ ਤੇ ਭਿਵਾਨੀ 'ਚ Sunita Kejriwal ਦੀਆਂ ਵੱਡੀਆਂ ਰੈਲੀਆਂ ਹੋਣਗੀਆਂ। ਪਾਣੀਪਤ, ਆਦਮਪੁਰ, ਫਤਿਹਾਬਾਦ 'ਚ 28 ਤੇ 29 ਜੁਲਾਈ ਨੂੰ ਜੋ ਸਾਂਸਦ ਸੰਜੇ ਸਿੰਘ ਹੈ, ਤਿੰਨ ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਗੇ। ਦੱਸਦੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਹਰਿਆਣਾ ਦੇ ਵਿੱਚ ਚੋਣ ਮੋਰਚਾ ਜੋ ਹੈ ਸੰਭਾਲ ਲਿਆ ਗਿਆ ਤੇ ਲਗਾਤਾਰ ਜੋ ਚੋਣ ਪ੍ਰਚਾਰ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ, ਜੋ ਵੱਡੇ ਨੇਤਾ ਨੇ, ਹਰਿਆਣਾ ਦੇ ਵਿੱਚ ਜਾ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਨਗੇ, ਜਿੱਥੇ ਉਹਨਾਂ ਕਿਹਾ ਹੈ ਕਿ ਆਪ ਨੇ ਦਿੱਲੀ ਤੇ punjab ਵਿੱਚ ਵਿਕਾਸ ਦਿਖਾਇਆ, ਜੇਕਰ ਆਪ ਦੀ ਸਰਕਾਰ ਆਉਂਦੀ ਹੈ ਤਾਂ ਦਿੱਲੀ ਤੇ punjab ਵਾਂਗ ਹਰਿਆਣਾ 'ਚ ਵੀ ਸਾਰੀਆਂ ਸਹੂਲਤਾਂ ਮਿਲਣਗੀਆਂ। CM Kejriwal ਦੀ ਅਗਵਾਈ 'ਚ ਝਾੜੂ ਨਾਲ ਹਰਿਆਣੇ ਦੀ ਸਫਾਈ ਕੀਤੀ ਜਾਵੇਗੀ। ਦੱਸਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਗਏ ਸਨ, ਚੋਣ ਪ੍ਰਚਾਰ ਕੀਤਾ ਗਿਆ ਸੀ ਤੇ ਹੁਣ ਜੋ Sunita Kejriwal ਹੈ ਹਰਿਆਣਾ ਜਾ ਰਹੇ ਨੇ। 2 ਦਿਨ ਹਰਿਆਣਾ ਦੇ ਵਿੱਚ ਰਹਿਣਗੇ, ਜਿੱਥੇ ਉਹਨਾਂ ਦੇ ਵੱਲੋਂ ਵੱਡੀਆਂ ਜੋ ਰੈਲੀਆਂ ਉਹਨਾਂ ਨੂੰ ਸੰਬੋਧਨ ਕੀਤਾ ਜਾਵੇਗਾ। 2 ਦਿਨ ਯਾਨੀ 27 ਤੇ 28 ਜੁਲਾਈ ਨੂੰ ਅੰਬਾਲਾ, ਰੋਹਤਕ ਤੇ ਭਵਾਨੀ ਦੇ ਵਿੱਚ Sunita Kejriwal ਦੇ ਵੱਲੋਂ ਚੁਣਾਵ ਪ੍ਰਚਾਰ ਕੀਤਾ ਜਾਵੇਗਾ। 27 ਜੁਲਾਈ ਨੂੰ Sunita Kejriwal ਸੰਡੋਰ ਵਿਧਾਨ ਸਭਾ ਦੀ ਰੈਲੀ ਨੂੰ ਸੰਬੋਧਨ ਕਰਨਗੇ। 28 ਜੁਲਾਈ ਨੂੰ ਗੜੀ ਸਾਪਲਾ ਕਿਲੋਈ ਤੇ ਭਿਵਾਨੀ 'ਚ ਸੁਨੀਤਾ ਕੇਜਰੀਵਾਲ ਵੱਡੀਆਂ ਰੈਲੀਆਂ 'ਚ ਹੋਣਗੇ। ਪਾਣੀਪਤ, ਆਦਮਪੁਰ, ਫਤਿਹਾਬਾਦ 'ਚ 28 ਤੇ 29 ਜੁਲਾਈ ਨੂੰ ਜੋ ਸਾਂਸਦ ਸੰਜੇ ਸਿੰਘ ਹੈ, ਤਿੰਨ ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਗੇ। DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਹਰਿਆਣਾ 'ਚ ਚੁਣਾਵੀ ਮੋਰਚਾ ਸੰਭਾਲ ਲਿਆ ਗਿਆ ਤੇ ਇਸੇ ਦੇ ਤਹਿਤ ਹਰਿਆਣਾ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ CM Kejriwal ਦੀ ਪਤਨੀ ਸੁਨੀਤਾ ਕੇਜਰੀਵਾਲ ਹਰਿਆਣਾ ਦੌਰੇ ਤੇ ਨੇ। 27 ਜੁਲਾਈ ਨੂੰ ਸੁਨੀਤਾ ਕੇਜਰੀਵਾਲ ਸੰਡੋਰ ਵਿਧਾਨ ਸਭਾ ਦੀ ਰੈਲੀ ਨੂੰ ਸੰਬੋਧਨ ਕਰਨਗੇ। 28 ਜੁਲਾਈ ਨੂੰ ਗੜੀ ਸਾਪਲਾ ਕਿਲੋਈ ਤੇ ਭਿਵਾਨੀ 'ਚ ਸੁਨੀਤਾ ਕੇਜਰੀਵਾਲ ਦੀਆਂ ਵੱਡੀਆਂ ਰੈਲੀਆਂ ਹੋਣਗੀਆਂ। ਪਾਣੀਪਤ, ਆਦਮਪੁਰ, ਫਤਿਹਾਬਾਦ 'ਚ 28 ਤੇ 29 ਜੁਲਾਈ ਨੂੰ ਜੋ ਸਾਂਸਦ ਸੰਜੇ ਸਿੰਘ ਹੈ, ਤਿੰਨ ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਗੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਹਰਿਆਣਾ ਦੇ ਵਿੱਚ ਚੋਣ ਮੋਰਚਾ ਜੋ ਹੈ ਸੰਭਾਲ ਲਿਆ ਗਿਆ ਤੇ ਲਗਾਤਾਰ ਜੋ ਚੋਣ ਪ੍ਰਚਾਰ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ, ਜੋ ਵੱਡੇ ਨੇਤਾ ਨੇ, ਹਰਿਆਣਾ ਦੇ ਵਿੱਚ ਜਾ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਨਗੇ, ਜਿੱਥੇ ਉਹਨਾਂ ਕਿਹਾ ਹੈ ਕਿ ਆਪ ਨੇ ਦਿੱਲੀ ਤੇ ਪੰਜਾਬ ਵਿੱਚ ਵਿਕਾਸ ਦਿਖਾਇਆ, ਜੇਕਰ ਆਪ ਦੀ ਸਰਕਾਰ ਆਉਂਦੀ ਹੈ ਤਾਂ ਦਿੱਲੀ ਤੇ ਪੰਜਾਬ ਵਾਂਗ ਹਰਿਆਣਾ 'ਚ ਵੀ ਸਾਰੀਆਂ ਸਹੂਲਤਾਂ ਮਿਲਣਗੀਆਂ। CM Kejriwal ਦੀ ਅਗਵਾਈ 'ਚ ਝਾੜੂ ਨਾਲ ਹਰਿਆਣੇ ਦੀ ਸਫਾਈ ਕੀਤੀ ਜਾਵੇਗੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਗਏ ਸਨ, ਚੋਣ ਪ੍ਰਚਾਰ ਕੀਤਾ ਗਿਆ ਸੀ ਤੇ ਹੁਣ ਜੋ ਸੁਨੀਤਾ ਕੇਜਰੀਵਾਲ ਹੈ ਹਰਿਆਣਾ ਜਾ ਰਹੇ ਨੇ। 2 ਦਿਨ ਹਰਿਆਣਾ ਦੇ ਵਿੱਚ ਰਹਿਣਗੇ, ਜਿੱਥੇ ਉਹਨਾਂ ਦੇ ਵੱਲੋਂ ਵੱਡੀਆਂ ਜੋ ਰੈਲੀਆਂ ਉਹਨਾਂ ਨੂੰ ਸੰਬੋਧਨ ਕੀਤਾ ਜਾਵੇਗਾ। 2 ਦਿਨ ਯਾਨੀ 27 ਤੇ 28 ਜੁਲਾਈ ਨੂੰ ਅੰਬਾਲਾ, ਰੋਹਤਕ ਤੇ ਭਵਾਨੀ ਦੇ ਵਿੱਚ ਸੁਨੀਤਾ ਕੇਜਰੀਵਾਲ ਦੇ ਵੱਲੋਂ ਚੁਣਾਵ ਪ੍ਰਚਾਰ ਕੀਤਾ ਜਾਵੇਗਾ। 27 ਜੁਲਾਈ ਨੂੰ ਸੁਨੀਤਾ ਕੇਜਰੀਵਾਲ ਸੰਡੋਰ ਵਿਧਾਨ ਸਭਾ ਦੀ ਰੈਲੀ ਨੂੰ ਸੰਬੋਧਨ ਕਰਨਗੇ। 28 ਜੁਲਾਈ ਨੂੰ ਗੜੀ ਸਾਪਲਾ ਕਿਲੋਈ ਤੇ ਭਿਵਾਨੀ 'ਚ ਸੁਨੀਤਾ ਕੇਜਰੀਵਾਲ ਵੱਡੀਆਂ ਰੈਲੀਆਂ 'ਚ ਹੋਣਗੇ। ਪਾਣੀਪਤ, ਆਦਮਪੁਰ, ਫਤਿਹਾਬਾਦ 'ਚ 28 ਤੇ 29 ਜੁਲਾਈ ਨੂੰ ਜੋ ਸਾਂਸਦ ਸੰਜੇ ਸਿੰਘ ਹੈ, ਤਿੰਨ ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।